ਮਿੱਤਰੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਵਛੇਰੀਆਂ ਦਿਖਾਉਣੀਆਂ ਨੇ ਜਿਹੜੀਆਂ ਸੇਲ ਆ। ਇੱਕ ਤਾਂ ਆਹ ਨੀਲੀ ਵਛੇਰੀ ਆ ਮਿੱਤਰੋ, ਤੇ ਦੂਜੀ ਹੈਗੀ ਆ ਨੁਕਰੀ ਵਛੇਰੀ। ਦੋਨੇ ਵਛੇਰੀਆਂ ਇੱਕੇ ਬੰਦੇ ਕੋਲੇ ਵਿਕਾਊ ਆ। ਵਛੇਰੀਆਂ ਸਾਫ਼ ਸੁਥਰੀਆਂ ਨੇ, ਸੋਹਣੀਆਂ ਬਹੁਤ ਆ। ਸੋ ਪਹਿਲਾਂ ਗੱਲਬਾਤ ਆਪਾਂ ਐਸ ਨੁਕਰੀ ਵਛੇਰੀ ਬਾਰੇ ਕਰਦੇ ਆਂ। ਇਹ ਬਾਕਰਪੁਰ ਵਾਲੇ ਨੂਰੇ ਦੀ ਪੋਤੀ ਆ ਦੋਸਤੋ, ਨਾਭੇ ਵਾਲੀ ਸਾਈਡ ਆ ਕੋਈ ਘੋੜਾ। ਬਾਈ ਤੁਹਾਨੂੰ ਫੋਨ ਤੇ ਕਲੀਅਰ ਕਰ ਦੂਗਾ, ਕਨਫਰਮ ਕਰ ਦੂ ਵੀ ਕਿਹੜੇ ਘੋੜੇ ਦੀ ਬੱਚੀ ਆ। ਬਾਈ ਨੂੰ ਉਸ ਘੋੜੇ ਦਾ ਨਾਂ ਨਹੀਂ ਯਾਦ। ਤੇ ਬਾਕਰਪੁਰ ਵਾਲੇ ਨੂਰੇ ਦੀ ਪੋਤੀ ਆ। ਇਹਦੀ ਜਿਹੜੀ ਉਮਰ ਆ 12 ਮਹੀਨੇ ਹੋ ਗਈ, ਪੂਰੇ 1 ਸਾਲ ਦੀ ਹੋ ਗਈ ਵਛੇਰੀ। ਕੱਦ ਇਹਦਾ 59 ਇੰਚ ਆ। ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਕੁੰਡੀ ਵਾਲਾ ਸ਼ੌਕੀਨ ਕੰਨ ਆ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਗਰਦਨ ਗੁਰਦਨ ਬੇਲ ਬੂਲ ਵੈਸੇ ਵੀ ਬੜੀ ਲੰਮੀ ਆ, ਮਜ਼ਬੂਤ ਵੀ ਆ ਵਛੇਰੀ, ਪਿੱਠ ਪੁੜੇ ਦੀ ਚੰਗੀ ਆ। ਇਹਦੀ ਮਾਂ ਵੀ ਨੀਲੀ ਚੰਬੀ ਘੋੜੀ ਆ, 62 ਪਲੱਸ ਹਾਈਟ ਦੀ। ਸੋ ਵਛੇਰੀ ਚੰਗੀ ਬਣ ਕੇ ਤਿਆਰ ਹੋ ਜੂ। ਜਿਹੜੇ ਹਿਸਾਬ ਨਾਲ ਇਹ 1 ਸਾਲ ਦੀ ਹੋ ਕੇ 59 ਇੰਚ ਕੱਦ ਕਰੀ ਖੜੀ ਆ, ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕੱਦ ਸੋਹਣਾ ਕਰੂ। ਬਾਕੀ ਵਛੇਰੀ ਦੇ ਵਿੱਚ ਘਾਟ ਕੋਈ ਨਹੀਂ, ਸੋਹਣੀ ਵੀ ਬਹੁਤ ਆ, ਮਜ਼ਬੂਤ ਵੀ ਆ, ਕੱਦ ਕਾਠ ਵੀ ਚੰਗਾ ਤੇ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ। ਵਾਲ ਭੌਰੀਆਂ ਦੀ ਬਿਲਕੁਲ ਕਲੀਅਰ ਆ। ਆ ਤੁਸੀਂ ਦੇਖ ਸਕਦੇ ਹੋ, ਨਖਰਾ ਨੁਖਰਾ ਵੀ ਵਛੇਰੀ ਦੇ ਵਿੱਚ ਚੰਗਾ ਹੈਗਾ। ਆਪਾਂ ਇਹ ਕਹਿ ਸਕਦੇ ਆ ਵੀ ਚੰਗੀ ਵੱਡੀ ਘੋੜੀ ਬਣ ਕੇ ਤਿਆਰ ਹੋ ਜੂ, ਇਹ ਖੁੱਲੀ ਡੁੱਲੀ ਘੋੜੀ ਬਣੂਗੀ। ਸੋ ਜਿਹੜੀ ਆ ਦੂਜੀ ਨੀਲੀ ਘੋੜੀ ਆ ਮਿੱਤਰੋ, ਇਹਨੂੰ ਚਾਹੇ ਤੁਸੀਂ ਨੀਲੀ ਕਹਿ ਲਓ, ਚਾਹੇ ਸਜਾਫ ਕਹਿ ਲਓ ਤੇ ਚਾਹੇ ਬਾਈ ਇਹਨੂੰ ਫੁਲਕਾਰੀ ਵਾਲੀ ਨੁਕਰੀ ਵਛੇਰੀ ਕਹਿ ਲਓ, ਕਿਉਂਕਿ ਮਸਲਾ ਕੀ ਆ, ਇਹਦੀ ਜਿਹੜੀ ਮਾਂ ਗੀ ਉਹ ਦੇਵਲੀ ਲਾਈਨ ਦੀ ਮਾਰਵਾੜੀ ਘੋੜੀ ਆ, 61 ਪਲੱਸ ਹਾਈਟ ਦੀ, ਤੇ ਪਿਓ ਇਹਦਾ ਨੁਕਰਾ ਗਾ। ਸੋ ਤੁਸੀਂ ਹੁਣ ਆਪ ਹੀ ਹਿਸਾਬ ਕਿਤਾਬ ਲਾ ਲਓ, ਵਛੇਰੀ ਬਣਤਰਾਂ ਦੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ। 22 ਮਹੀਨੇ ਇਹਦੀ ਉਮਰ ਹੋ ਗਈ, ਇਹਦਾ ਕੱਦ 58 ਇੰਚ ਆ। ਸੋ ਵਛੇਰੀ ਇਹ ਵੀ ਮਜ਼ਬੂਤ ਬਹੁਤ ਆ। ਤੇ ਜਿਹੜੀਆਂ ਦੋਨੇ ਵਛੇਰੀਆਂ ਨੇ ਮਿੱਤਰੋ, ਪਿੰਡ ਭੈਣੀ ਬੜਿੰਗਾ, ਭੈਣੀ ਬੜਿੰਗਾ ਪਿੰਡ ਹੈਗਾ ਰਾਏਕੋਟ ਤੋਂ ਮਲੇਰਕੋਟਲਾ ਰੋਡ ਦੇ ਉੱਤੇ, ਤਕਰੀਬਨ ਰਾਏਕੋਟ ਤੋਂ 5 ਕਿਲੋਮੀਟਰ ਦੂਰ ਰੋਡ ਦੇ ਉੱਤੇ ਹੀ ਪਿੰਡ ਆ। ਉੱਥੇ ਦੋਨੇ ਵਛੇਰੀਆਂ ਇਹ ਬਾਈ ਬਲਵੰਤ ਦੇ ਕੋਲੇ ਸੇਲ ਆ। ਬਾਈ ਬਲਵੰਤ ਦੇ ਆਪਾਂ ਕੰਟੈਕਟ ਨੰਬਰ ਸਕਰੀਨ ਦੇ ਉੱਤੇ ਦੇਤੇ ਤੇ ਬੰਦਾ NRI ਆ, ਬਾਹਰ ਰਹਿੰਦਾ ਹੈਗਾ, ਤੇ WhatsApp calling ਕਰ ਲਿਓ ਤੁਸੀਂ ਦੋਨਾਂ ਨੰਬਰਾਂ ਤੇ। ਵਛੇਰੀਆਂ ਦੋਨੇ ਚੰਗੀਆਂ ਨੇਗੀਆਂ, ਬਾਈ ਦੇ ਫਾਰਮ ਤੇ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਤੇ ਵਾਲ ਭੌਰੀਆਂ ਦੀਆਂ ਦੋਨੇ ਸਾਫ਼ ਨੇ, ਬਣਤਰਾਂ ਦੀਆਂ ਚੰਗੀਆਂ ਨੇ, ਕੁੰਡੀ ਵਾਲੇ ਸ਼ੌਕੀਨ ਕੰਨ ਆ ਦੋਨਾਂ ਦੇ, ਮਜ਼ਬੂਤ ਵੀ ਬੜੀਆਂ ਨੇ, ਸੋਹਣੀਆਂ ਸਮੀਆਂ ਵੀਆਂ ਪਲੀਆਂ ਵੀਆਂ ਵਛੇਰੀਆਂ ਨੇ।
ਇਹਨੂੰ ਤਾਂ ਤੁਸੀਂ ਆ ਨੀਲੀ ਨੂੰ ਤਾਂ ਕੁਛ ਟਾਈਮ ਤੱਕ ਮੇਟ ਵੀ ਕਰਾ ਸਕਦੇ ਹੋ, 22 ਮਹੀਨੇ ਉਮਰ ਹੋ ਗਈ ਤੇ ਚੰਗੀ ਤਿਆਰ ਹੋਈ ਹੈ ਇਹ ਵੀ। ਸੋ ਕਾਲ ਕਰ ਲਿਓ ਜਿਹਨੇ ਨੁਕਰੀ ਬਛੇਰੀ ਖਰੀਦਣੀ ਹੋਈ ਤੇ ਜਾਂ ਜਿਹਨੇ ਆ ਨੀਲੀ ਬਛੇਰੀ ਖਰੀਦਣੀ ਹੋਈ। ਜਾਨਵਰ ਦੋਨੇ ਹੀ ਚੰਗੇ ਆ ਤੇ ਕੱਦ ਕਾਠ ਵੀ ਸੋਹਣੇ ਆ, ਲੈਂਥ ਬਾਡੀ ਬਣਤਰ ਚੰਗੀ ਆ, ਮਜ਼ਬੂਤ ਵੀ ਨੇ ਬਛੇਰੀਆਂ। ਤੇ ਬਾਈ ਦੇ ਦੋਨੇ ਆਪਾਂ ਬਾਹਰਲੇ ਨੰਬਰ ਪਾਤੇ, ਸਿੱਧਾ ਨਾ ਫੋਨ ਲਾਉਣ ਬਹਿ ਜਿਓ, ਬਾਅਦ ਚ ਤੁਸੀਂ ਮੈਨੂੰ ਫੋਨ ਕਰੋਗੇ ਬਾਈ ਫੋਨ ਤਾਂ ਲੱਗਦਾ ਨਹੀਂ। WhatsApp calling ਹੋਊਗੀ ਦੋਨਾਂ ਨੰਬਰਾਂ ਤੇ, ਫੋਨ ਲਾ ਲਿਓ ਬਾਈ ਬਲਵੰਤ ਨੂੰ। ਬਛੇਰੀਆਂ ਦੋਨੇ ਹੀ ਚੰਗੀਆਂ ਨੇ, ਚੰਗੀਆਂ ਸਮੀਆਂ ਵੀਆਂ ਪਲੀਆਂ ਵੀਆਂ ਬਛੇਰੀਆਂ ਨੇ, ਸਾਫ ਸੁਥਰੀਆਂ ਨੇ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਸੋ ਕਾਲ ਕਰਕੇ ਬਾਈ ਦੇ ਪਿੰਡ ਭੈਣੀ ਬੜਿੰਗਾ ਜਾ ਕੇ ਤੁਸੀਂ ਇਹ ਦੋਨੇ ਬਛੇਰੀਆਂ ਦੇਖ ਸਕਦੇ ਹੋ।